ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਵੀਰਾਂ ਭਰਾਵਾਂ ਨੇ ਹੁਣ ਪੇਪਰ ਭਰਨੇ ਆ 2025 ਵਿੱਚ, ਆਪਾਂ ਗੱਲ ਕਰ ਲਈਏ, ਤੁਹਾਨੂੰ ਆਪਣੇ ਏਜੰਟ ਨਾਲ ਕਿਹੜੀ ਕਿਹੜੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਰਾਹੀਂ ਤੁਹਾਨੂੰ ਇੱਥੇ ਆਣ ਕੇ ਜਾਂ ਤੁਹਾਨੂੰ ਕੋਈ ਤਕਲੀਫ ਨਾ ਹੋਵੇ ਜਾਂ ਤੁਹਾਡੇ ਪੈਸੇ ਨਾ ਡੁੱਬਣ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ, ਤੁਹਾਨੂੰ ਕਿਹੜੀ ਕਿਹੜੀ ਗੱਲ ਕਰਨੀ ਚਾਹੀਦੀ ਹੈ ਤੁਹਾਡੇ ਵਕੀਲ ਜਾਂ ਤੁਹਾਡੇ ਮਾਲਕ ਨਾਲ ਜਾਂ ਤੁਹਾਡੇ ਬੰਦੇ ਨਾਲ, ਜਿਹੜੇ ਬੰਦੇ ਤੁਸੀਂ ਪੇਪਰ ਜਿਹੜੇ ਆ ਫਿਲ ਕਰਾਉਣੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲ ਕਰਦੇ ਹਾਂ ਇਸ ਟੌਪਿਕ ਬਾਰੇ ਕਿ ਤੁਹਾਨੂੰ ਕਿਹੜੇ ਕਿਹੜੀ ਗੱਲਬਾਤ ਕਰਨੀ ਚਾਹੀਦੀ ਆ ਪੇਪਰ ਭਰਨ ਤੋਂ ਪਹਿਲਾਂ ਆਪਣੇ ਮਾਲਕ ਦੇ ਨਾਲ, ਜਿਹਦੇ ਰਾਹੀਂ ਤੁਹਾਡੇ ਜਿਹੜੇ ਵਾ ਪਹਿਲੀ ਗੱਲ ਤੁਹਾਡੇ ਪੈਸੇ ਨਾ ਡੁੱਬਣ, ਦੂਜੀ ਗੱਲ ਤੁਸੀਂ ਸੌਖੇ ਤਰੀਕੇ ਨਾਲ ਪੱਕੇ ਹੋ ਸਕੋ ਇਟਲੀ ਦੇ ਵਿੱਚ ਆਣ ਕੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਕਿਉਂਕਿ ਕਈ ਵੀਰਾਂ ਭਰਾਵਾਂ ਦੇ ਮਨ ਵਿੱਚ ਖਿਆਲ ਹੁੰਦਾ ਕਿ ਇੱਕ ਵਾਰੀ ਮੈਂ ਯੂਰਪ ਵਿੱਚ ਜਾਂ ਇਟਲੀ ਵਿੱਚ ਮੈਂ ਐਂਟਰ ਹੋ ਜਾਂ, ਉਸ ਤੋਂ ਬਾਅਦ ਮੈਂ ਪੇਪਰ ਆਪੇ ਹੀ ਬਣਾ ਲੂੰਗਾ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਦਾ ਕਿ ਇੱਦਾਂ ਦਾ ਕੁਝ ਵੀ ਨਹੀਂ ਹੁੰਦਾ ਜੇ। ਤੁਸੀਂ ਜਿਹੜੇ ਪੇਪਰਾਂ ਦੇ ਰਾਹੀਂ, ਮਤਲਬ ਕਿ ਜਿਸੇ ਮਾਲਕ ਦੇ ਰਾਹੀਂ ਤੁਹਾਨੂੰ ਵੀਜ਼ਾ ਮਿਲਿਆ ਵਾ, ਤੁਸੀਂ ਉਸ ਮਾਲਕ ਦੇ ਰਾਹੀਂ ਹੀ ਪੱਕੇ ਹੋ ਸਕਦੇ ਜੇ, ਉਸ ਤੋਂ ਬਗੈਰ ਤੁਸੀਂ Italy vich pakke ਨਹੀਂ ਹੋ ਸਕਦੇ। ਅਤੇ ਦੂਜਾ ਤਰੀਕਾ ਆਪਾਂ ਕਹਿ ਲਈਏ ਕਿ ਜਦੋਂ ਸਰਕਾਰ ਕਿਤੇ ਖੋਲ੍ਹਦੀ ਆ, ਸਾਲ 5 ਸਾਲਾਂ ਬਾਅਦ, 4 ਸਾਲਾਂ ਬਾਅਦ ਜਾਂ 3 ਸਾਲਾਂ ਬਾਅਦ ਫਲੂਸੀ ਖੋਲ੍ਹਦੀ ਆ ਕੱਚੇ ਬੰਦੇ ਨੂੰ ਪੱਕੇ ਕਰਨ ਵਾਸਤੇ, ਤਾਂ ਜਾਂ ਤੁਸੀਂ ਉਸ ਰਾਹੀਂ ਪੱਕੇ ਹੋ ਸਕਦੇ ਜੇ, ਜੇਕਰ ਤੁਸੀਂ ਆਹ ਵੀਡੀਓ ਨਾ ਵੇਖੀ ਹੋਊਗੀ ਜਾਂ ਕਰ ਤੁਸੀਂ ਆਪਣੇ ਮਾਲਕ ਨਾਲ ਇਹ ਗੱਲਾਂ ਨਾ ਕੀਤੀਆਂ ਹੋਣਗੀਆਂ ਜਿਹੜੇ ਤੁਹਾਨੂੰ ਮੈਂ ਦੱਸਣ ਲੱਗਾ ਹੁਣ। ਸਭ ਤੋਂ ਪਹਿਲਾਂ ਤੁਸੀਂ ਆਪਣੇ ਮਾਲਕ ਦੇ ਨਾਲ ਇਹ ਗੱਲ ਕਰਨੀ ਆ ਇਹ ਵਾਲੀ ਕਿ ਤੁਹਾਡੇ ਜਿਹੜੇ ਵਾ ਪੇਪਰ, ਜੇਕਰ ਤੁਸੀਂ 9 ਮੰਥ ਵਾਲੇ ਭਰਨ ਲੱਗੇ ਜੇ, ਠੀਕ ਹੈ, ਜਾਂ ਤੁਸੀਂ ਸਾਲ ਵਾਲੇ ਪੇਪਰ ਭਰਨ ਲੱਗੇ ਜੇ, ਤੁਸੀਂ ਆਪਣੇ ਮਾਲਕ ਨਾਲ ਇਹ ਗੱਲ ਜ਼ਰੂਰ ਕਰਨੀ ਹੈ ਕਿ ਤੁਹਾਨੂੰ ਪਹਿਲਾ ਕਾਰਡ ਉਹ ਮਾਲਕ ਤੁਹਾਨੂੰ ਤੁਹਾਡਾ ਦਵਾਵੇ, ਕਿਉਂਕਿ ਜਿਹੜਾ ਪਹਿਲਾ ਕਾਰਡ ਵਾ ਉਹ ਤੁਹਾਡਾ ਮਾਲਕ ਹੀ ਤੁਹਾਨੂੰ ਦਵਾ ਸਕਦਾ ਵਾ, ਉਸ ਤੋਂ ਬਗੈਰ ਹੋਰ ਕੋਈ ਵੀ ਨਹੀਂ ਤੁਹਾਨੂੰ ਜਿਹੜਾ ਵਾ ਪਹਿਲਾ ਕਾਰਡ ਦਵਾ ਸਕਦਾ ਵਾ, ਠੀਕ ਆ। ਪਹਿਲਾ ਕਾਰਡ ਕੀ ਹੁੰਦਾ ਵਾ ਕਿ ਇੱਥੇ ਸੰਜੋਰਨੋ ਮਿਲਦੀ ਹੈ, ਸੰਜੋਰਨੋ ਆਉਂਦੇ ਆ ਉਹਨੂੰ ਕਿ ਜਦੋਂ ਤੁਸੀਂ Italy ਵਿੱਚ ਇੱਥੇ ਐਂਟਰ ਹੁੰਦੇ ਜੇ, ਐਂਟਰ ਹੋਣ ਤੋਂ ਬਾਅਦ ਤੁਹਾਡਾ ਕੋਦੀ ਫਿਸ਼ਕਾਲੇ ਬਣਦਾ ਵਾ ਪਹਿਲਾਂ। ਕੋਦੀ ਫਿਸ਼ਕਾਲੇ ਬਣਨ ਤੋਂ ਬਾਅਦ, ਕੋਦੀ ਫਿਸ਼ਕਾਲੇ ਆਪਾਂ ਕਹਿ ਦਈਏ ਡਾਕਟਰੀ ਕਾਰਡ ਹੁੰਦਾ ਕਿ ਜਿਵੇਂ ਆਪਣਾ ਕਹਿ ਦਈਏ ਇੰਡੀਆ 'ਚ ਕੀ ਆਂਦੇ ਆ, ਤੁਸੀਂ ਲਾ ਲਓ ਜਿਵੇਂ ਯਾਰ ਰਾਸ਼ਨ ਕਾਰਡ ਕਹਿ ਲਓ, ਇੱਦਾਂ ਦਾ ਇੱਕ ਕਾਰਡ ਹੁੰਦਾ ਵਾ ਜਿਹਦੇ ਨਾਲ ਮਤਲਬ ਕਿ ਆਪਾਂ ਨੂੰ ਡਾਕਟਰੀ ਸਹੂਲਤ ਮਿਲਦੀ ਵਾ, ਠੀਕ ਆ। ਉਹ ਕਾਰਡ ਸਭ ਤੋਂ ਪਹਿਲਾਂ ਆਪਣਾ ਬਣਦਾ ਵਾ। ਉਹ ਕਾਰਡ ਤੋਂ ਬਾਅਦ ਤੁਸੀਂ ਮਾਲਕ ਤੁਹਾਡਾ ਜੇਕਰ ਤੁਹਾਡੇ ਪੇਪਰ ਜਮ੍ਹਾਂ ਕਰਾਵੇ, ਕਿੱਟ ਜਮ੍ਹਾਂ ਤੁਹਾਡੀ ਕਰਾਵੇ, ਤੇ ਉਹ ਜਿਹੜੀ ਕਿੱਟ ਵਾ ਉਹ ਬੈਂਕ 'ਚ ਜਮ੍ਹਾਂ ਹੁੰਦੀ ਆ। ਕਿੱਟ 'ਚ ਬੈਂਕ ਜਮ੍ਹਾਂ ਹੋਣ ਤੋਂ ਬਾਅਦ ਜਿਹੜੀ ਵਾ ਬੈਂਕ 'ਚ ਤੁਹਾਡੀ ਕਿੱਟ ਜਮ੍ਹਾਂ ਹੋਣ ਤੋਂ ਬਾਅਦ ਤੁਹਾਨੂੰ ਨਾ ਇੱਕ ਅਪੁਆਇੰਟਮੈਂਟ ਮਿਲਦੀ ਹੈ ਤੁਹਾਡੇ ਫਿੰਗਰਾਂ ਵਾਸਤੇ। ਤੁਹਾਡੇ ਜਦੋਂ ਤੋਂ ਫਿੰਗਰ ਹੋ ਜਾਂਦੇ ਆ ਅਤੇ ਫਿੰਗਰ ਹੋਣ ਤੋਂ ਬਾਅਦ ਤੁਹਾਡਾ ਮਹੀਨੇ ਡੇਢ ਮਹੀਨੇ ਬਾਅਦ ਤੁਹਾਨੂੰ ਜਿਹੜਾ ਵਾ ਕਾਰਡ ਮਿਲਦਾ ਤੁਹਾਡਾ, ਠੀਕ ਹੈ। ਇਹ ਪ੍ਰੋਸੈਸ ਹੁੰਦਾ ਵਾ ਕਾਰਡ ਮਿਲਣ ਦਾ। ਅਤੇ ਜੇਕਰ ਤੁਸੀਂ ਕਾਰਡ ਦੀ ਗੱਲ ਕੀਤੀ ਹੋਊਗੀ ਆਪਣੇ ਮਾਲਕ ਦੇ ਨਾਲ ਤਾਂ ਤੁਹਾਨੂੰ ਇੱਥੇ ਆਣ ਕੇ ਕਾਰਡ ਮਿਲ ਜੂਗਾ, ਪਰ ਜੇਕਰ ਤੁਸੀਂ ਕਾਰਡ ਦੀ ਗੱਲ ਹੀ ਨਾ ਕੀਤੀ ਆਪਣੇ ਮਾਲਕ, ਤੁਹਾਡੀ ਸਿਰਫ ਐਂਟਰੀ ਹੋਣੀ ਆ ਅਤੇ ਕਾਰਡ ਤੁਹਾਨੂੰ ਨਹੀਂ ਮਿਲਣਾ, ਤੁਸੀਂ ਜਿਹੜੇ ਵਾ ਪੇਪਰ ਆਪਣੇ ਗਾਂਹ ਨਹੀਂ ਬਣਾ ਸਕਦੇ ਜੀ। ਇਸ ਕਰਕੇ ਮੇਰੇ ਵੀਰ ਭਰਾ ਜਿਹੜੇ ਆਉਂਦੇ ਆ, ਆਪਣੇ ਮਾਲਕ ਦੇ ਨਾਲ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਕੇ ਆਓ, ਭਾਵੇਂ ਤੁਹਾਨੂੰ ਉਹ ਲੱਖ ਜਾਂ 1.5 ਲੱਖ ਰੁਪਇਆ ਤੁਹਾਨੂੰ ਵੱਧ ਵੀ ਕਵੇ, ਮੇਰੇ ਹਿਸਾਬ ਨਾਲ ਉਹ 1.5 ਲੱਖ ਤੁਹਾਨੂੰ ਦੇਣਾ ਜ਼ਿਆਦਾ ਵਧੀਆ ਰਹੂਗਾ, ਤਾਂ ਜੋ ਤੁਸੀਂ ਇੱਥੇ ਆਣ ਕੇ ਖੱਜਲ ਖਰਾਬੀ ਨਾ ਹੋਵੇ ਤੁਹਾਡੇ ਨਾਲ। ਇਸ ਕਰਕੇ ਜਿਹੜੇ ਵੀਰ ਭਰਾ ਵੀ ਇੱਥੇ ਇਟਲੀ ਵਿੱਚ ਆਉਣ ਦੇ ਚਾਹਵਾਨ ਵਾ ਜਾਂ ਜਿਨ੍ਹਾਂ ਨੇ ਪੇਪਰ ਭਰਨੇ ਆ ਹੁਣ 2025 ਵਿੱਚ, ਉਹ ਮੇਰੇ ਵੀਰ ਭਰਾ ਐਂਟਰੀ ਦੀ ਗੱਲ ਨਾ ਕਰਕੇ ਆਓ, ਐਂਟਰੀ ਦੇ ਇਟਲੀ ਵਿੱਚ ਨਾ ਆਓ, ਤੁਸੀਂ ਪੇਪਰਾਂ ਦੀ ਗੱਲ ਕਰਕੇ ਆਓ ਆਪਣੇ ਵਕੀਲ ਨਾਲ ਜਾਂ ਮਾਲਕ ਨਾਲ ਜਾਂ ਏਜੰਟ ਨਾਲ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਉਹਦੇ ਨਾਲ ਤੁਸੀਂ ਆਪਣੇ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਕੇ ਆਓ। ਜੇਕਰ ਤੁਸੀਂ 9 ਮੰਥ ਵਾਲੇ ਪੇਪਰਾਂ 'ਤੇ ਭਾਵੇਂ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਇੱਥੇ ਆ ਰਹੇ ਹੋ, ਤੁਸੀਂ ਪਹਿਲੇ ਕਾਰਡ ਦੀ ਗੱਲ ਮੇਰੇ ਵੀਰ ਭਰਾ ਜ਼ਰੂਰ ਕਰਕੇ ਆਓ, ਤਾਂ ਜੋ ਤੁਹਾਨੂੰ ਇੱਥੇ ਆਣ ਕੇ ਕੋਈ ਤਕਲੀਫ ਨਾ ਹੋਵੇ। ਅਤੇ ਦੂਜੇ ਨੰਬਰ 'ਤੇ ਆਪਾਂ ਗੱਲ ਕਹਿ ਲਈਏ, ਦੂਜੇ ਨੰਬਰ ਤੁਹਾਨੂੰ ਮੈਂ ਇੱਕ ਮੇਨ ਚੀਜ਼ ਹੁਣ ਦੱਸਣ ਲੱਗਾ। ਇਹ ਮੇਰੇ ਵੀਰ ਭਰਾ ਕੀ ਕਰਦੇ ਆ, ਇੱਦਾਂ ਹੋਇਆ ਵੀ ਹੈ, ਤੁਹਾਨੂੰ ਮੈਂ ਉਹ ਵੀ ਦੱਸੂਗਾ ਕੀ ਨਾ ਹੋਇਆ ਵਾ ਅਤੇ ਕੀ ਹੋਇਆ ਉਹ ਬੰਦੇ ਨਾਲ, ਤੁਹਾਨੂੰ ਦੱਸਦਾ ਵਾਂ ਕਿ ਤੁਸੀਂ ਜਿਹੜੀ ਵਾ ਪੈਸਿਆਂ ਦੀ ਗੱਲ ਕਰਨੀ ਆ। ਚਲੋ ਤੁਸੀਂ ਮੰਨ ਲਓ ਕਈਆਂ ਨੇ 8 ਲੱਖ ਦਿੱਤਾ ਵਾ, 8 ਲੱਖ 'ਚ ਗੱਲ ਕੀਤੀ ਹੁੰਦੀ, ਕਿਸੇ ਨੇ 10 ਲੱਖ ਵਿੱਚ ਗੱਲ ਕੀਤੀ, ਕਈਆਂ ਨੇ 12 ਲੱਖ 'ਚ ਗੱਲ ਕੀਤੀ ਹੁੰਦੀ ਹੈ। ਆਪੋ ਆਪਣੇ ਰੇਟ ਆ ਏਜੰਟਾਂ ਦੇ, ਕੋਈ ਇੱਕ ਫਿਕਸ ਰੇਟ ਨਹੀਂ ਆ। ਕਿਸੇ ਨੇ 10 ਲੱਖ ਦਿੱਤਾ, ਕਿਸੇ ਨੇ 12 ਲੱਖ ਦਿੱਤਾ, ਆਪੋ ਆਪਣੇ ਰੇਟ ਲਾਇਆ ਸਾਰਿਆਂ ਨੇ। ਪਰ ਜਿਹੜੇ ਪੈਸੇ ਤੁਸੀਂ ਦੇ ਦਿੰਦੇ, ਜੇ ਤੁਸੀਂ ਪੈਸੇ ਦੇ ਦਿੰਦੇ, ਜੇ ਤੁਸੀਂ ਮਾਲਕ ਤੁਹਾਨੂੰ ਕਹਿੰਦਾ ਕਿ ਤੁਹਾਡੇ ਪੇਪਰ ਨਿਕਲ ਗਏ ਆ, ਠੀਕ ਹੈ, ਅਤੇ ਮੈਂ ਬਸ ਲੈਣ ਚੱਲਿਆ ਪੇਪਰ, ਅਤੇ ਤੁਸੀਂ ਪੈਸੇ ਜਿਹੜੇ ਸੈਂਡ ਕਰ ਦਿਓ, ਅਤੇ ਕਈ ਵੀਰ ਭਰਾ ਜਿਹੜੇ ਭੋਲੇ ਹੁੰਦੇ ਆ ਉਹ ਸੈਂਡ ਕਰ ਦਿੰਦੇ ਆ ਪੈਸੇ। ਪਰ ਇੱਦਾਂ ਤੁਸੀਂ ਕਦੀ ਵੀ ਨਹੀਂ ਕਰਨਾ। ਇਹ ਤੁਸੀਂ ਆਪਣੇ ਮਾਲਕ ਦੇ ਨਾਲ ਪਹਿਲਾਂ ਹੀ ਗੱਲ ਕਰਨੀ ਹੈ ਜਾਂ ਤੁਹਾਡੇ ਏਜੰਟ ਨਾਲ ਤੁਸੀਂ ਪਹਿਲਾਂ ਹੀ ਗੱਲ ਕਰਨੀ ਹੈ ਕਿ ਤੁਹਾਨੂੰ ਜਿਹੜੇ ਪੈਸੇ ਮਿਲਣਗੇ ਉਹ ਸਾਰੇ ਪੈਸੇ ਮਿਲਣਗੇ ਤੁਹਾਨੂੰ ਜਦੋਂ ਤੁਹਾਡਾ ਵੀਜ਼ਾ ਲੱਗ ਗਿਆ। ਮਤਲਬ ਕਿ ਜਦੋਂ ਤੁਹਾਡਾ ਵੀਜ਼ਾ ਲੱਗ ਕੇ ਤੁਹਾਡਾ ਪਾਸਪੋਰਟ ਤੁਹਾਡਾ ਘਰੇ ਆ ਗਿਆ, ਤੁਹਾਨੂੰ ਉਹਦੇ 'ਤੇ ਦਿਖਿਆ ਵੀ ਤੁਹਾਡਾ ਵੀਜ਼ਾ ਲੱਗਾ ਪਿਆ ਇਟਲੀ ਦਾ, ਉਸ ਤੋਂ ਬਾਅਦ ਤੁਸੀਂ ਭਾਵੇਂ ਸਾਰੇ ਪੈਸੇ ਦੇ ਦਿਓ, ਫਿਰ ਤੁਹਾਨੂੰ ਕੋਈ ਟੈਨਸ਼ਨ ਨਹੀਂ ਆ। ਹੁਣ ਇੱਦਾਂ ਹੀ ਵੀਰ ਭਰਾ ਨਾਲ ਇੱਕ ਨਾਲ ਸਾਡੇ ਨਾਲ ਇੱਥੇ ਹੋਇਆ ਵਾ। ਉਹ ਵੀਰ ਭਰਾ ਨੇ ਕੀ ਕੀਤਾ, ਉਹਦੀ 12 ਲੱਖ ਰੁਪਈਏ 'ਚ ਗੱਲ ਹੋਈ ਸੀ, ਇਟਲੀ ਦੇ ਸਾਲ ਵਾਲੇ ਪੇਪਰ ਸੀ, 12 ਲੱਖ 'ਚ ਗੱਲ ਹੋਈ ਅਤੇ ਪੇਪਰ ਉਹਦੇ ਨਿਕਲ ਗਏ, ਉਹਨੂੰ ਨੂਲਾ ਔਸਤਾ ਮਿਲ ਗਿਆ, ਨੂਲਾ ਔਸਤਾ ਇੰਡੀਆ ਆ ਗਿਆ। ਇੰਡੀਆ ਆਉਣ ਤੋਂ ਬਾਅਦ ਕੀ ਹੋਇਆ ਕਿ ਉਹਨੇ ਜਿਹੜਾ ਏਜੰਟ ਸੀ ਉਹਨੇ ਪੈਸੇ ਮੰਗ ਲਏ ਕਿ ਪੈਸੇ ਮੈਨੂੰ ਸੈਂਡ ਕਰ ਦਿਓ, ਤੁਹਾਨੂੰ ਨੂਲਾ ਔਸਤਾ ਮਿਲ ਗਿਆ। ਉਹਨੇ ਕੀਤਾ, ਉਹਨੇ ਫੜ ਤੜ ਕੇ 12 ਲੱਖ ਰੁਪਈਆ ਸੈਂਡ ਕਰਤਾ ਆਪਣੇ ਏਜੰਟ ਨੂੰ, ਠੀਕ ਆ, ਅਤੇ ਏਜੰਟ ਵਿੱਚੋਂ ਫਰਾਰ ਹੋ ਗਿਆ, ਠੀਕ ਆ। ਅਤੇ ਜਿਹੜਾ ਨੂਲਾ ਔਸਤਾ ਸੀ, ਨੂਲਾ ਔਸਤਾ ਉਹਦੇ ਕੋਲ ਘਰੇ ਪਿਆ ਵਾ ਅਤੇ ਉਹਨੂੰ ਅਪੁਆਇੰਟਮੈਂਟ ਹੀ ਨਹੀਂ ਮਿਲਦੀ ਪਈ, ਠੀਕ ਆ। ਅਪੁਆਇੰਟਮੈਂਟ ਉਹਨੇ ਵਿਚਾਰੇ ਨੇ ਪਾਈਆਂ ਵਾ, ਆਪਣੇ ਸਲਿੱਪਾਂ ਸਲੁੱਪਾਂ ਸਾਰਾ ਕੁਛ ਕੀਤਾ ਪਿਆ ਵਾ, ਉਹਨੂੰ ਅਪੁਆਇੰਟਮੈਂਟ ਨਹੀਂ ਮਿਲਦੀ ਪਈ ਅਤੇ ਨੂਲਾ ਔਸਤਾ ਉਹਦਾ ਐਕਸਪਾਇਰ ਹੋਣ 'ਤੇ ਆਇਆ ਪਿਆ ਵਾ, ਹੁਣ ਵਿਚਾਰੇ ਨੂੰ ਕਿੰਨਾ ਚਿਰ ਹੋ ਗਿਆ ਵਾ। ਇਸ ਕਰਕੇ ਮੇਰੇ ਵੀਰ ਭਰਾ ਆਪਣੇ ਏਜੰਟ ਨਾਲ ਜਿਹੜੀ ਪੈਸਿਆਂ ਦੀ ਗੱਲ ਕਰਦੇ ਆ, ਪੈਸਿਆਂ ਦੀ ਗੱਲ ਵੀਜ਼ਾ ਲੱਗਣ ਤੋਂ ਬਾਅਦ ਦੀ ਕਰਿਆ ਕਰੋ ਕਿ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ ਵਾ, ਭਾਵੇਂ ਤੁਹਾਨੂੰ ਲਾਹੌਰ ਤਾਂ ਮਿਲ ਜਾਵੇ, ਭਾਵੇਂ ਤੁਹਾਨੂੰ ਉਹਨਾਂ ਵੱਲੋਂ ਮੇਲ ਵੀ ਆ ਜਾਵੇ ਕਿ ਤੁਹਾਡਾ ਵੀਜ਼ਾ ਵਾ ਉਹ ਰੈਡੀ ਹੋ ਚੁੱਕਾ ਵਾ, ਜਦੋਂ ਤੱਕ ਤੁਹਾਡਾ ਵੀਜ਼ਾ ਤੁਹਾਡੇ ਹੱਥ ਵਿੱਚ ਨਹੀਂ ਆਉਂਦਾ, ਓਨਾ ਚਿਰ ਤੱਕ ਤੁਸੀਂ ਆਪਣੇ ਪੈਸੇ ਨਹੀਂ ਦੇਣੇ। ਜਦੋਂ ਤੁਹਾਡਾ ਵੀਜ਼ਾ ਜਿਹੜਾ ਹੱਥ ਵਿੱਚ ਆ ਜਾਂਦਾ, ਤਾਂ ਤੁਹਾਡੇ ਕੋਲ ਪਾਸਪੋਰਟ ਤੁਹਾਨੂੰ ਮਿਲ ਜਾਂਦਾ ਵਾ ਅਤੇ ਉੱਤੇ ਵੀਜ਼ੇ ਦੀ ਸਟੰਪ ਹੋਇਆ ਵਾ, ਉਸ ਤੋਂ ਬਾਅਦ ਤੁਸੀਂ ਭਾਵੇਂ ਆਪਣੇ ਸਾਰੇ ਪੈਸੇ ਦੇ ਦਿਓ, ਕਿਉਂਕਿ ਉਸ ਤੋਂ ਬਾਅਦ ਕੁਛ ਵੀ ਨਹੀਂ ਹੋ ਸਕਦਾ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ, ਇਹੋ ਹੀ ਦੋ ਮੇਨ ਗੱਲਾਂ ਵਾ। ਪਹਿਲੀ ਗੱਲ ਹੈਗੀ ਹੈ ਕਾਰਡ ਦੀ, ਕਿ ਤੁਸੀਂ ਆਪਣੇ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਕੇ ਆਓ ਆਪਣੇ ਮਾਲਕ ਦੇ ਨਾਲ, ਭਾਵੇਂ ਤੁਹਾਡੇ ਪੈਸੇ ਥੋੜ੍ਹੇ ਜਿਹੇ ਵੱਧ ਲੱਗਦੇ, ਪਰ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰੋ। ਅਤੇ ਦੂਜੇ ਨੰਬਰ 'ਤੇ ਜਿਹੜੀ ਪੈਸਿਆਂ ਦੀ ਗੱਲ ਕਰਨੀ ਆ, ਅਤੇ ਪੈਸਿਆਂ ਦੀ ਗੱਲ ਜਿਹੜੀ ਵਾ, ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੀ ਗੱਲ ਕਰੋ ਕਿ ਤੁਹਾਨੂੰ ਜਿਹੜੇ ਪੈਸੇ ਦੇਵਾਂਗੇ ਜਦੋਂ ਸਾਡਾ ਵੀਜ਼ਾ ਲੱਗ ਗਿਆ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਪੈਸੇ ਦੇਵਾਂ। ਜੇਕਰ ਤੁਸੀਂ ਇਹ ਦੋਵੇਂ ਗੱਲਾਂ ਕਰ ਲੈਂਦੇ ਜੇ, ਆਪਣੇ ਵਕੀਲ ਨਾਲ ਤੁਹਾਡੀਆਂ ਉਹ ਗੱਲਾਂ ਮੰਨ ਲੈਂਦਾ ਵਾ, ਫਿਰ ਤੁਹਾਨੂੰ ਫਿਕਰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਨੋਰਮਲੀ ਗੱਲ ਹੈ, ਤੁਹਾਡਾ ਵੀਜ਼ਾ ਲੱਗੂਗਾ, ਉਸ ਤੋਂ ਬਾਅਦ ਤੁਸੀਂ ਪੈਸੇ ਦੇਣੇ ਵਾ। ਅਤੇ ਦੂਜੀ ਗੱਲ, ਜੇ ਤੁਸੀਂ ਇੱਥੇ ਵੀ ਆ ਜਾਂਦੇ ਜੇ, ਇੱਥੇ ਆ ਕੇ ਤੁਹਾਨੂੰ ਫਾਇਦਾ ਇਹ ਹੁੰਦਾ ਕਿ ਤੁਹਾਨੂੰ ਜਿਹੜਾ ਵਾ ਪਹਿਲਾ ਕਾਰਡ ਮਿਲਦਾ ਤੇ ਤੁਸੀਂ ਆਪਣਾ ਕੰਮ ਕਰ ਸਕਦੇ ਜੇ, ਆਪਣੇ ਪੇਪਰ ਰੀਨਿਊ ਕਰਾ ਸਕਦੇ ਜੇ, ਠੀਕ ਹੈ। ਪਹਿਲਾ ਕਾਰਡ ਜੇਕਰ ਤੁਹਾਡੇ ਕੋਲ ਹੋਊਗਾ, ਤੁਸੀਂ ਆਪਣੇ ਪੇਪਰ ਜਿਹੜੇ ਆ ਰੀਨਿਊ ਕਰਾ ਸਕਦੇ। ਇਸ ਕਰਕੇ ਮੇਰੇ ਵੀਰ ਭਰਾ, ਇਹ ਦੋ ਗੱਲਾਂ ਜ਼ਰੂਰ ਆਪਣੇ ਵਕੀਲ ਨਾਲ ਕਰਕੇ ਫਿਰ ਪੇਪਰ ਭਰਿਓ, ਤਾਂ ਜੋ ਤੁਹਾਨੂੰ ਕੋਈ ਤਕਲੀਫ ਨਾ ਆਵੇ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।